DELHI CRIME NEWS ਨਾਲ ਜੁੜਿਓ, ਬਹੁਤ ਬਹੁਤ ਧੰਨਵਾਦ। ਅੱਜ ਮੰਡੀ ਰੋੜਾ ਵਾਲੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਏ, ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋਈ ਆ। ਅੱਜ ਮੰਡੀ ਰੋੜਾ ਵਾਲੇ ਦੇ ਵਿੱਚ ਵੀ ਭਾਰੀ ਬਾਰਿਸ਼ ਦੇਖਣ ਨੂੰ ਮਿਲੀ ਆ। ਤਾਂ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਈ, ਅੱਜ ਮੰਡੀ ਰੋੜਾ ਵਾਲੇ ਵਿੱਚ ਵੀ ਬਾਰਿਸ਼ ਹੋਈ ਆ। ਤਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਤਾਂ ਅੱਜ ਪਾਣੀ ਦਾ ਜਲ ਥਲ ਹੋਇਆ ਪਿਆ ਏ। ਅੱਜ ਸੁੰਨਸਾਨ ਹੋਈ ਪਈ ਆ ਮੰਡੀ ਰੋੜਾ ਵਾਲੀ ਦੇ ਵਿੱਚ, ਭਾਰੀ ਬਾਰਿਸ਼ ਦੇਖਣ ਨੂੰ ਮਿਲੀ ਆ। ਜਿੱਥੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਤਾਂ ਅੱਜ ਬਾਜ਼ਾਰਾਂ ਦੇ ਵਿੱਚ ਪਾਣੀ ਹੀ ਪਾਣੀ ਦੇਖਣ ਨੂੰ ਮਿਲ ਰਿਹਾ ਏ। ਕਾਫੀ ਦਿਨਾਂ ਤੋਂ ਮੌਸਮ ਖਰਾਬ ਚੱਲ ਰਿਹਾ ਸੀ ਤੇ ਅੱਜ ਅਚਾਨਕ ਭਾਰੀ ਬਾਰਿਸ਼ ਹੋਈ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਮੰਡੀ ਰੋੜਾ ਵਾਲੇ ਦੇ ਵਿੱਚ ਵੀ ਬਾਰਿਸ਼ ਦੇਖਣ ਨੂੰ ਮਿਲੀ ਆ, ਤਾਂ ਕਾਫੀ ਪਾਣੀ ਮੰਡੀ ਰੋੜਾ ਵਾਲੇ ਦੇ ਬਾਜ਼ਾਰਾਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਏ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੰਡੀ ਰੋੜਾ ਵਾਲੇ ਦੀਆਂ। ਮੰਡੀ ਰੋੜਾ ਵਾਲੇ ਤੋਂ ਸਤਪਾਲ ਹੈਪੀ ਦੀ ਵਿਸ਼ੇਸ਼ ਰਿਪੋਰਟ।
DELHI CRIME NATIONAL NEWS, ਨਜ਼ਰ ਸਭ ਪਰ।